ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ ਨਿਊਜ਼ ਪੰਜਾਬ। ਮੈਂ ਵਿੱਕੀ ਵਿਰਕ, ਕੈਮਰਾਮੈਨ ਸਤਪਾਲ ਕਲਬਾਣੂ ਦੇ ਨਾਲ ਇਸ ਟਾਈਮ ਮੌਜੂਦ ਸੀ ਘੱਗੇ ਦੀ 11 ਨੰਬਰ ਵਾਰਡ ਦੇ ਵਿੱਚ। ਇੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਵੱਡਾ ਇਕੱਠ ਦੇਖਣ ਨੂੰ ਮਿਲ ਰਿਹਾ। 11 ਨੰਬਰ ਵਾਰਡ ਦੇ ਵਿੱਚ ਹਰਜੀਤ ਸਿੰਘ ਬਾਈ ਦੀ ਸਪੋਰਟ ਦੇ ਵਿੱਚ ਜਿਹੜੇ ਆਜ਼ਾਦ ਉਮੀਦਵਾਰ ਖੜੇ ਨੇ, ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈਗਾ ਆ ਔਰ ਇਸ ਟਾਈਮ ਉਹ ਯਾਨੀ ਕਿ ਆਪਣੀ ਵਾਰਡ ਦੇ ਵਿੱਚ ਕੰਪੇਨਿੰਗ ਕਰਦੇ ਨਜ਼ਰ ਆ ਰਹੇ ਨੇ। ਉਹਨਾਂ ਨੂੰ ਵੱਡਾ ਇਕੱਠ ਵੀ ਉਹਨਾਂ ਦੇ ਪਿੱਛੇ ਦੇਖਣ ਨੂੰ ਮਿਲ ਰਿਹਾ। ਆਪਾਂ ਇਹਨਾਂ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀ ਕੁ ਸਪੋਰਟ ਇਸ ਟਾਈਮ ਜਿਹੜੀ ਕਿ 11 ਨੰਬਰ ਵਾਰਡ ਦੇ ਵਿੱਚੋਂ ਮਿਲ ਰਹੀ ਹੈ।
ਬੀਬੀ ਬਲਜਿੰਦਰ ਕੌਰ ਜਿੰਦਾਬਾਦ! ਬੀਬੀ ਬਲਜਿੰਦਰ ਕੌਰ ਜਿੰਦਾਬਾਦ! ਚੋਣ ਨਿਸ਼ਾਨ ਟਰੈਕਟਰ ਜਿੰਦਾਬਾਦ! ਚੋਣ ਨਿਸ਼ਾਨ ਟਰੈਕਟਰ ਜਿੰਦਾਬਾਦ! ਜਿੱਤੇਗਾ ਬਈ ਜਿੱਤੇਗਾ! ਟਰੈਕਟਰ ਵਾਲਾ ਜਿੱਤੇਗਾ! ਜਿੱਤੇਗਾ ਬਈ ਜਿੱਤੇਗਾ! ਟਰੈਕਟਰ ਵਾਲਾ ਜਿੱਤੇਗਾ!
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਤੇ ਬਾਈ ਜੀ, ਅੱਜ ਤੁਸੀਂ 11 ਨੰਬਰ ਵਾਰਡ ਦੇ ਵਿੱਚ ਕੰਪੇਨਿੰਗ ਕਰਨੀ ਸ਼ੁਰੂ ਕੀਤੀ ਹੋਈ ਆ ਔਰ ਤੁਸੀਂ ਆਪਣੇ ਬਾਰੇ ਦੱਸੋ ਕਿ ਤੁਹਾਡਾ ਚੋਣ ਨਿਸ਼ਾਨ ਕਿਹੜਾ ਆ ਔਰ ਕੰਪੇਨਿੰਗ ਅੱਜ ਹੀ ਸ਼ੁਰੂ ਕੀਤੀ ਜਾਂ ਪਹਿਲਾਂ ਵੀ ਤੁਸੀਂ ਕਰ ਚੁੱਕੇ ਹੋ?
ਸਭ ਤੋਂ ਪਹਿਲਾਂ ਮੈਂ ਨਗਰ ਕੌਂਸਲ ਘੱਗਰ ਵਾਰਡ ਨੰਬਰ 11 ਤੋਂ ਮੈਂ ਸਾਰੇ ਨਗਰ ਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਘਰੋਂ ਬੈਠੇ, ਇੱਕ ਮੈਂ ਗਰੀਬ ਪਰਿਵਾਰ 'ਚੋਂ ਉੱਠਿਆ ਹੋਇਆ, ਇਸ ਦੇ ਬਾਵਜੂਦ ਮੈਨੂੰ ਨਗਰ ਨੇ ਕਿਹਾ ਵੀ ਤੈਨੂੰ ਸਾਡੇ 'ਤੇ ਮਾਣ ਹੈ, ਸਾਡਾ ਤੇਰੇ 'ਤੇ ਮਾਣ ਹੈ, ਵੀ ਇਸ ਕਰਕੇ ਵੀ ਸਾਨੂੰ ਅੱਜ ਤੱਕ ਕੋਈ ਕੈਂਡੀਡੇਟ ਵਾਰਡ ਨੰਬਰ 11 ਦੇ ਵਿੱਚ ਅੱਜ ਤੱਕ ਸਾਨੂੰ ਕੋਈ ਵਧੀਆ ਨਹੀਂ ਮਿਲਿਆ। ਇਸ ਲਈ ਜੋ ਕਿ ਮੇਰੀ ਮਾਤਾ ਜੀ ਨੂੰ ਕਹਿਣ ਲੱਗੇ ਵੀ ਭੈਣ ਜੀ, ਵੀ ਤੁਸੀਂ ਖੜ੍ਹੇ ਹੋ, ਵੀ ਸਾਨੂੰ ਤੁਸੀਂ ਦੁੱਖ ਸੁੱਖ, ਦਿਨ ਹੋਵੇ ਰਾਤ ਹੋਵੇ, ਤੁਸੀਂ ਪਹਿਲਾਂ ਹਾਜ਼ਰ ਹੁੰਦੇ ਹੋ। ਇਸ ਦੇ ਬਾਵਜੂਦ ਮੈਂ ਕਹਿਣ ਲੱਗਿਆ ਵੀ ਮੈਨੂੰ ਘਰੋਂ ਥੋੜ੍ਹੀ ਜਿਹੀ ਕਮਜ਼ੋਰੀ ਵੀ ਹੈ, ਅਤੇ ਨਗਰ ਨੇ ਮੈਨੂੰ ਸਾਥ ਦਿੱਤਾ ਵੀ ਕਮਜ਼ੋਰੀ ਵਾਲੀ ਕੋਈ ਗੱਲ ਨਹੀਂ, ਵੀ ਤੂੰ ਜਿੱਥੇ ਖੜ੍ਹਦਾ ਹੈ ਤਾਂ ਆਪਦੇ ਪੱਕੇ ਸਟੈਂਡ 'ਤੇ ਖੜ੍ਹਦਾ ਹੈ। ਇਸ ਦੇ ਬਾਵਜੂਦ ਫਿਰ ਮੈਂ ਆਪਦਾ ਘਰਾਂ 'ਚ ਗਿਆ ਅਤੇ ਮੈਨੂੰ ਕਹਿਣ ਲੱਗਿਆ ਵੀ ਪੁੱਤ, ਵੀ ਤੂੰ ਸਾਡਾ ਭਾਣਜਾ ਹੈ, ਇਹ ਸਾਡੀ ਭੈਣ ਹੈ, ਵੀ ਜਿੱਥੇ ਵੀ ਸਾਡੀ ਲੋੜ ਹੋਈ ਅਸੀਂ ਦਿਨ ਹੋਵੇ ਰਾਤ ਹੋਵੇ ਤੇਰੇ ਨਾਲ ਜੁੜ ਕੇ ਖੜਾਂਗੇ। ਇਸ ਦੇ ਦੇਖਦੇ ਮੈਂ ਆਪਣੀ ਮਿਹਨਤ ਸਦਕਾ ਅੱਜ ਮੈਨੂੰ ਦਿਲੋਂ ਬੜੀ ਖੁਸ਼ੀ ਹੋਈ ਕਿ ਐਡੇ ਨਗਰ ਨੇ ਮੇਰਾ ਸਾਥ ਦਿੱਤਾ ਇੱਕ ਛੋਟੇ ਜਿਹੇ ਸੱਦੇ 'ਤੇ। ਇਸ ਲਈ ਮੈਂ ਜਦ ਵੀ ਮੇਰੀ ਮਿਹਨਤ ਪੱਲੇ ਪੈਂਦੀ ਹੈ, ਦਿਨ ਹੋਵੇ ਰਾਤ ਹੋਵੇ, ਮੈਂ ਉਸੇ ਟਾਈਮ ਹਰ ਇੱਕ ਘਰ ਦੇ ਮੈਂ ਜ਼ਰੂਰ ਹਾਜ਼ਰ ਹੋਵਾਂਗਾ, ਚਾਹੇ ਉਹ ਗਲੀਆਂ ਨਾਲੀਆਂ ਦਾ ਮਸਲਾ ਹੋਵੇ, ਚਾਹੇ ਉਹ ਢਾਈਆਂ ਦਾ ਮਸਲਾ ਹੋਵੇ, ਚਾਹੇ ਉਹ ਸੜਕਾਂ ਸੀਵਰੇਜ ਦਾ ਮਸਲਾ ਹੋਵੇ। ਅਤੇ ਇਸ ਲਈ ਮੈਂ ਪਹਿਲਾਂ ਵੀ ਥੋੜ੍ਹਾ ਜਿਹਾ ਮੈਨੂੰ ਕਹਿਣ ਲੱਗੇ ਵੀ ਆਪਣੇ ਵਾਰਡ ਦੇ ਵਿੱਚ ਕੰਮ ਨਹੀਂ ਹੋ ਰਹੇ ਮਣੀ, ਵੀ ਤੂੰ ਇੱਕ ਜਜ਼ਬਾਤੀ ਬੰਦਾ ਹੈ, ਜਿੱਥੇ ਖੜ੍ਹਦਾ ਤਾਂ ਖੜ੍ਹਦਾ ਹੈ। ਇਹਦੇ ਇੱਕ ਮੈਂ 6 ਕੁ ਮਹੀਨਿਆਂ ਦੀ ਗੱਲ ਹੋ ਗਈ ਪਹਿਲਾਂ, ਉਹਦੇ ਵਿੱਚ ਮੈਨੂੰ ਕਹਿੰਦੇ ਤੂੰ ਇਕੱਠ ਕਰ ਆ। ਇਕੱਠ ਕਰਕੇ ਮੈਂ ਨਗਰ ਕੌਂਸਲ ਦੇ ਵਿੱਚ ਗਿਆ ਅਤੇ ਉੱਥੇ ਮੈਂ ਆਪਣੀ ਸੁਣਵਾਈ ਕਰੀ ਵੀ ਭਾਈ ਸਾਰੀਆਂ ਵਾਰਡਾਂ ਦੇ ਵਿੱਚ ਪੈਸਾ ਆ ਗਿਆ, ਸਾਰੀ ਵਾਰਡ ਦੇ ਵਿੱਚ ਕੰਮ ਹੋ ਚੁੱਕੇ ਨੇ। ਉਸ ਦੇ ਬਾਵਜੂਦ ਮੈਨੂੰ ਕਹਿਣ ਲੱਗੇ ਵੀ ਤੂੰ ਗੱਲ ਤੂੰ ਕਰ ਮੂਹਰੇ ਹੋ ਕੇ। ਮੈਂ ਆਖਿਆ ਕਰੂੰ। ਉਦੋਂ ਮੇਰੇ 'ਤੇ ਬੜਾ ਦਬਾਅ ਪਾਇਆ ਗਿਆ, ਤੇਰੇ 'ਤੇ ਪਰਚੇ ਹੋਣਗੇ, ਮੇਰੇ ਰਿਸ਼ਤੇਦਾਰ 'ਤੇ ਫੋਨ ਕਰਾਏ ਗਏ ਵੀ ਤੂੰ ਮੇਰੀ ਵਾਰਡ ਦੇ ਵਿੱਚ ਇੰਟਰਫੇਅਰ ਕਰਦਾ ਹੈ। ਉਸ ਦੇ ਬਾਵਜੂਦ ਮੈਂ ਜਦ ਪ੍ਰਧਾਨ ਜੀ ਨੂੰ ਬੁਲਾਇਆ ਤੇ ਕਹਿਣ ਲੱਗਿਆ, ਕਹਿੰਦਾ ਵੀ 2.5 ਸਾਲ ਹੋ ਗਏ ਸਰਕਾਰ ਆਈ ਨੂੰ ਤੇ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਉਰੇ ਬਾਜੀਗਰ ਦੀ ਢਾਈ ਵੀ ਆ, ਉਰੇ ਢਾਈ ਵੀ ਹੈ। ਉਸ ਦੇ ਬਾਵਜੂਦ ਉਸੇ ਟਾਈਮ ਉਦੋਂ ਮੈਂ ਠੇਕੇਦਾਰ ਹਟਾ ਕੇ 5 ਨੰਬਰ ਵਾਰਡ ਦੇ ਵਿੱਚ ਬਾਜੀਗਰ ਦੇ ਵਿੱਚ ਮੈਂ ਕੰਮ ਚਲਵਾਇਆ। ਮੈਂ ਆਖਿਆ ਵੀ ਨਹੀਂ ਵੀ ਭਾਈ ਧਰਨੇ ਲੱਗਣਗੇ, ਜਿਹੜਾ ਸਾਡਾ ਮੇਰੀ ਵਾਰਡ ਦਾ ਹੱਕ ਹੈ ਇਹਨੂੰ ਮਿਲਣਾ ਚਾਹੀਦਾ ਹੈ। ਚਾਹੇ ਉਹ ਕਿਸੇ ਗਰੀਬ ਪਰਿਵਾਰ ਨਾਲ ਥਾਂ ਦਾ ਧੱਕਾ ਹੋਇਆ ਹੋਵੇ, ਚਾਹੇ ਕੋਈ ਵੀ ਲੜਾਈ ਝਗੜਾ ਹੋਇਆ ਹੋਵੇ, ਮੈਂ ਕਿਸੇ ਨੂੰ, ਕਿਸੇ ਭਾਈਚਾਰੇ ਨੂੰ ਮੈਂ ਥਾਣੇ ਤੱਕ ਨਹੀਂ ਪਹੁੰਚਣ ਦੇਵਾਂ। ਮੈਂ ਆਪਣੇ ਨਗਰ ਦੇ ਵਿੱਚ ਕਮੇਟੀ ਬਣਾਈ ਜਾਊਗੀ ਮੇਰੇ ਵਾਰਡ ਨੰਬਰ 11 ਦੇ ਵਿੱਚ, ਉੱਥੇ ਹੀ ਮਸਲੇ ਹੱਲ ਕਰੇ ਜਾਣਗੇ। ਇਸ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਨੂੰ ਬੜਾ ਮਾਣ ਤੇ ਮੈਨੂੰ ਬੜਾ ਸਾਥ ਹੈ। ਮੈਨੂੰ ਪਤਾ ਵੀ ਮੈਨੂੰ ਬਹੁਤ ਵੱਡੀ ਲੀਡ ਨਾਲ ਮੇਰੇ ਵਾਰਡ ਵਾਸੀ ਮੈਨੂੰ ਜਿਤਾ ਕੇ ਨਗਰ ਕੌਂਸਲ ਘੱਗਰ ਵਿੱਚ ਬਿਠਾਉਣਗੇ।
ਅੱਛਾ, ਹੁਣ ਜਿਵੇਂ ਤੁਹਾਡੀ ਵਾਰਡ ਦੇ ਵਿੱਚ ਕੁੱਲ ਕੈਂਡੀਡੇਟ ਕਿੰਨੇ ਖੜੇ ਹੋਏ ਆ?
ਮੇਰੀ ਵਾਰਡ ਦੇ ਵਿੱਚ ਕੁੱਲ 4 ਕੈਂਡੀਡੇਟ ਖੜੇ ਹੋਏ ਨੇ ਜੀ।
ਅੱਛਾ ਜੀ, ਤੁਸੀਂ ਆਜ਼ਾਦ ਉਮੀਦਵਾਰ ਹੈਗੇ ਯਾਨੀ ਕਿ?
ਮੈਂ ਆਜ਼ਾਦ ਉਮੀਦਵਾਰ ਹਾਂ ਜੀ।
ਤੇ ਚੋਣ ਨਿਸ਼ਾਨ ਤੁਹਾਡਾ ਟਰੈਕਟਰ ਹੈਗਾ ਆ?
ਹਾਂ, ਚੋਣ ਨਿਸ਼ਾਨ ਮੇਰਾ ਟਰੈਕਟਰ।
ਤੇ ਹੋਰ ਤੁਸੀਂ ਆਪਣੀ ਜਿਹੜੀ ਵਾਰਡ ਨੰਬਰ 11 ਦੇ ਜਿਹੜੇ ਨਿਵਾਸੀ ਹੈਗੇ ਨੇ, ਮੈਂ ਇੱਕ ਦੇਖ ਵੀ ਰਿਹਾ ਕਿ ਤੁਹਾਡੇ ਪਿੱਛੇ ਇੱਕ ਵੱਡਾ ਸਮਰਥਨ ਉਹਨਾਂ ਦਾ ਮੈਨੂੰ ਦਿਖ ਵੀ ਰਿਹਾ ਔਰ ਤੁਸੀਂ ਡੋਰ ਟੂ ਡੋਰ ਜਾ ਕੇ ਜਿਹੜੀ ਕੰਪੇਨਿੰਗ ਵੀ ਕਰ ਰਹੇ ਹੋ ਔਰ ਆਪਣੇ ਜਿਹੜੇ ਵਾਰਡ ਦੇ ਜਿੰਨੇ ਵੀ ਹੋਰ ਨਿਵਾਸੀ ਨੇ ਆਪਣੇ ਹੈਗੇ ਨੇ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਮੈਸੇਜ ਇਹੀ ਦਊਂਗਾ ਜੋ ਕਿ ਜਿੰਨੀ ਵੀ ਗ੍ਰਾਂਟ ਇੱਕ ਇੱਕ ਰੁਪਈਏ ਦਾ ਮੈਂ ਹਿਸਾਬ ਵੀ ਦਊਂਗਾ। ਕਈ 5 ਸਾਲ ਬਾਅਦ ਕੋਈ ਕਿਸੇ ਦੀ ਸਾਰ ਨਹੀਂ ਲੈਂਦਾ। ਮੈਂ ਇੰਨਾ ਵਾਰਡ ਵਾਸੀ ਨਾਲ ਵਾਅਦਾ ਕਰਦਾ, ਜਿੰਨੀਆਂ ਵੀ ਗ੍ਰਾਂਟਾਂ ਆਈਆਂ ਨੇ, ਚਾਹੇ ਉਹ ਤਨਖਾਹ ਪੈਂਦੀ ਹੋਵੇ, ਇਹ ਨਹੀਂ ਹੈਗਾ ਵੀ ਅੱਜ ਬੈਨਰ ਲਾ ਕੇ ਕੱਲ੍ਹ ਨੂੰ ਬੈਨਰ ਨਹੀਂ ਲੱਗਣਗੇ। ਹਰ ਸਾਲ ਬਾਅਦ, 6 ਮਹੀਨਿਆਂ ਬਾਅਦ ਬੈਨਰ ਲਾ ਕੇ ਬੋਰਡਾਂ ਦੇ ਉੱਤੇ ਇਕੱਲਾ ਇਕੱਲਾ ਹਿਸਾਬ ਦਿੱਤਾ ਜਾਊਗਾ। ਤੇ ਇਹੀ ਮੇਰੀ ਬੇਨਤੀ ਹੈ ਵੀ ਨਗਰ ਕੌਂਸਲ ਨੇ ਮੇਰੇ ਤੇ ਐਡਾ ਬੜਾ ਮਾਣ ਰੱਖਿਆ ਹੈ ਤੇ ਸਾਰੇ ਨਗਰ ਵੱਲੋਂ ਮੈਨੂੰ ਬੜਾ ਹੁੰਗਾਰਾ ਤੇ ਸਾਥ ਮਿਲ ਰਿਹਾ।
ਜੀ ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ? ਅੱਜ ਤੁਹਾਡੇ ਬ੍ਰਦਰ, ਤੁਸੀਂ ਇਹਨਾਂ ਦੇ ਪਿੱਛੇ ਉਤਰੇ ਹੋਏ ਹੋ, ਸਪੋਰਟ ਇਹਨਾਂ ਦੀ ਪ੍ਰੋਪਰ ਕਰ ਰਹੇ ਹੋ ਕਿ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਇਹ ਚੋਣ ਜਿਹੜੀ ਘੱਗੇ ਦੀ 11 ਨੰਬਰ ਵਾਰਡ ਦੇ ਵਿੱਚੋਂ ਲੜ ਰਹੇ ਨੇ, ਇਹਨਾਂ ਦੀ ਸਪੋਰਟ 'ਚ ਉਤਰੇ ਹੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਵੀਰ ਜੀ, ਪਤਾ ਕੀ ਹੈ, ਮੇਰੀ ਭੂਆ ਜੀ ਦਾ ਬੇਟਾ ਜੀ ਇਹ, ਤੇ ਮਤਲਬ ਕਿ ਦੁੱਖ ਸੁੱਖ 'ਚ ਖੜਦੇ ਨੇ ਹਰੇਕ ਦੇ ਇਹ, ਤੇ ਜੋ ਵੀ ਮਤਲਬ ਕਿ ਵਾਰਡ ਦੇ ਕੁਝ ਵੀ ਕੰਮ ਹੋਣਗੇ, ਅਸੀਂ ਰਲ ਮਿਲ ਕੇ ਅਸੀਂ ਸਾਰੇ ਕੰਮ ਕਰਾਵਾਂਗੇ ਉਹ।
ਹੁਣ ਬਾਈ ਦੇ ਨਾਲ ਯਾਨੀ ਕਿ ਪੂਰੀ ਸਪੋਰਟ ਕੀਤੀ ਹੋਈ ਹੈ, ਪੂਰਾ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ?
ਹਾਂਜੀ, ਬਿਲਕੁਲ।
ਤੇ ਐਂਡ ਤੱਕ ਇਦਾਂ ਹੀ ਯਾਨੀ ਕਿ ਇਹਨਾਂ ਦਾ ਸਾਥ ਰੱਖਣਾ ਹੈ?
ਹਾਂਜੀ, ਬਿਲਕੁਲ ਇਦਾਂ ਹੀ ਰੱਖਣਾ ਜੀ।
ਕਿਹੜੀ ਕਿਹੜੀਆਂ ਉਮੀਦਾਂ ਹੈਗੀਆਂ ਨੇ ਤੁਹਾਨੂੰ ਬਾਈ ਦੀਆਂ ਵੀ ਜਦੋਂ ਬਾਈ ਜਿੱਤਦਾ ਹੈ ਤਾਂ ਤੁਹਾਡੀ ਵਾਰਡ ਦੇ ਵਿੱਚ ਜਿਹੜੇ ਕੰਮ ਹੋਣੇ?
ਪਰਿਵਾਰ ਦੇ ਵਿੱਚ ਵਿਚਰਦੇ ਨੇ ਜੀ, ਠੀਕ ਹੈ, ਹਰੇਕ ਦੇ ਦੁੱਖ ਸੁੱਖ 'ਚ ਖੜਦੇ ਨੇ। ਸਾਨੂੰ ਪੂਰੀ ਉਮੀਦਾਂ ਨੇ ਇਹਨਾਂ ਤੇ ਵੀ ਹਾਂ, ਸਾਡਾ ਪੂਰਾ ਕੋਈ ਵੀ ਕੰਮ ਹੈ, ਸਾਡਾ ਪੂਰਾ ਕੰਮ ਕਰਨਗੇ ਇਹ।
ਜੀ ਹਾਂਜੀ ਭਾਜੀ, ਕੀ ਨਾਂ ਹੈ ਤੁਹਾਡਾ ਜੀ?
ਬਲਜੀਤ ਸਿੰਘ ਨਾਂ ਜੀ ਮੇਰਾ ਜੀ।
ਅੱਛਾ, ਕੀ ਕਹਿਣਾ ਚਾਹੋਗੇ, ਤੁਹਾਡੇ ਅੱਜ ਤੁਸੀਂ ਸਮਰਥਨ ਦੇ ਵਿੱਚ ਖੜੇ ਹੈਗੇ ਹੋ?
ਇਹ ਭਾਂਜਾ ਜੀ ਸਾਡੇ ਨਗਰ ਦਾ ਵੀ ਜੀ। ਸਾਡੇ ਪਰਿਵਾਰ ਨਾਲ ਇਹਨਾਂ ਦੇ ਪੁਰਾਣੇ ਸੰਬੰਧ ਨੇ ਜੀ।
ਜੀ।
ਇਮਾਨਦਾਰ ਹੈ ਪਰਿਵਾਰ, ਬਹੁਤ ਵਧੀਆ ਜੀ।
ਜੀ।
ਪਿੰਡ ਨੇ ਪੂਰਾ ਸਾਥ ਨਗਰ ਨੇ ਦੇ ਕੇ ਖੜਾ ਕਰਿਆ ਜੀ।
ਜੀ।
ਚਲੋ ਸਰਕਾਰ ਵੱਲੋਂ ਟਿਕਟ ਨਹੀਂ ਮਿਲੀ, ਪਰ ਇਹ ਆਜ਼ਾਦ ਅਸੀਂ ਖਿਲਾਰਿਆ ਜੀ, ਅਸੀਂ ਜਿਤਾਵਾਂਗੇ ਜੀ।
ਆਜ਼ਾਦ ਖੜੇ ਨੇ, ਇੱਕ ਵੱਡੀ ਸਪੋਰਟ ਹੁੰਦੀ ਹੈ ਤਾਂ ਹੀ ਆਜ਼ਾਦ ਬੰਦਾ ਖੜਦਾ ਹੁੰਦਾ ਹੈ।
ਨਗਰ ਦੀ ਸਪੋਰਟ ਫੁੱਲ ਹੈ ਜੀ, ਆਪਣੀ ਸਪੋਰਟ।
ਹੋਰ ਆਪਣੇ ਵਾਰਡ ਦੇ ਜਿੰਨੇ ਹੈਗੇ ਨੇ ਮੈਂਬਰ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਇਹ ਭਾਈ ਸਾਡਾ ਖੜਾ ਹੈ, ਮਾਤਾ ਜੀ ਖੜੇ ਨੇ ਸਾਡੀ, ਭੂਆ ਜੀ ਨੇ, ਇਹਨਾਂ ਨੂੰ ਵੋਟ ਪਾਈ ਜਾਏ ਤੇ ਇਹਨਾਂ ਨੂੰ ਜਿਤਾ ਕੇ ਨਗਰ ਕੌਂਸਲ 'ਚ ਭੇਜਿਆ ਜਾਏ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਸਰ, ਵੀ ਇਹ ਭੂਆ ਜੀ ਦਾ ਬੇਟਾ ਹੈ ਤੇ ਇਹਨਾਂ ਨਾਲ ਕੰਪੇਅਰ ਕਰਦੇ ਹਾਂ ਕਿ ਵੀ ਆਜ਼ਾਦ ਚੋਣ ਜਿੱਤਣ ਇਹ।
ਹਾਂਜੀ।
ਤੇ ਵੀ ਬਾਕੀ ਸਾਰੇ ਕੰਮ ਕਰਨਗੇ।
ਜੀ।
ਵਿਸ਼ਵਾਸ ਹੈਗਾ ਜੀ।
ਕੀ ਕੀ ਉਮੀਦਾਂ ਹੈਗੀਆਂ ਨੇ ਤੁਹਾਡੇ? ਕਿਹੜੇ ਕਿਹੜੇ ਕੰਮ ਜਿਹੜੇ ਤੁਹਾਨੂੰ ਲੱਗਦਾ ਵੀ ਕਾਫੀ ਲੰਮੇ ਸਮੇਂ ਤੋਂ ਰੁਕੇ ਹੁੰਦੇ ਆ ਤੁਹਾਡੀ ਵਾਰਡ ਦੇ ਵਿੱਚ, ਜਿਹੜੇ ਅੱਜ ਤੱਕ ਪਹਿਲਾਂ ਨਹੀਂ ਹੈਗੇ, ਔਰ ਪਹਿਲ ਦੇ ਆਧਾਰ ਤੇ ਤੁਸੀਂ ਕੀ ਇਹਨਾਂ ਤੋਂ ਡਿਮਾਂਡ ਕਰੋਗੇ ਵੀ ਉਹ ਸਾਡਾ ਕੰਮ ਪਹਿਲਾਂ ਹੋਣਾ ਚਾਹੀਦਾ ਹੈ?
ਸਰ, ਗਲੀਆਂ ਨਾਲੀਆਂ ਵੀ ਕਾਲਜ ਬਣਨਾ ਚਾਹੀਦਾ ਤੇ ਲਾਇਬ੍ਰੇਰੀ ਤੇ ਪਾਰਕ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you sir.
ਜਿੱਤੂਗਾ ਬਈ ਜਿੱਤੂਗਾ।
ਤੁਸੀਂ ਦੇਖ ਸਕਦੇ ਹੋ ਕਿ ਵੱਡਾ ਸਮਰਥਨ ਜਿਹੜਾ ਕਿ ਮਿਲਦਾ ਹੋਇਆ ਨਜ਼ਰ ਆ ਰਿਹਾ ਹੈ ਬਾਈ ਹਰਜੀਤ ਸਿੰਘ ਜੀ ਮਣੀ ਨੂੰ। ਇਸ ਟਾਈਮ ਜਿਹੜਾ ਉਹਨਾਂ ਦਾ ਚੋਣ ਨਿਸ਼ਾਨ ਟਰੈਕਟਰ ਹੈਗਾ ਔਰ ਆਜ਼ਾਦ ਉਮੀਦਵਾਰ ਦੇ ਤੌਰ ਦੇ ਉੱਤੇ ਉਹ 11 ਨੰਬਰ ਵਾਰਡ ਦੇ ਵਿੱਚੋਂ ਇਲੈਕਸ਼ਨ ਲੜ ਰਹੇ ਨੇ। ਔਰ ਮੈਂ ਜਿਹੜੀਆਂ ਤੁਹਾਨੂੰ ਜਿਹੜੀਆਂ ਸਾਰੀਆਂ ਖਬਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗਾ। ਗਰਾਊਂਡ ਜ਼ੀਰੋ ਤੋਂ ਰਿਪੋਰਟ ਤੁਹਾਡੇ ਤੱਕ ਮੈਂ ਲੈ ਕੇ ਆਉਣਾ ਹੈਗਾ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਔਰ ਲਾਈਕ ਕਰਿਆ ਕਰੋ। ਔਰ ਬਾਈ ਹੈਗਾ ਹਰਜੀਤ ਸਿੰਘ ਮਣੀ, 11 ਨੰਬਰ ਵਾਰਡ ਤੋਂ ਆਜ਼ਾਦ ਉਮੀਦਵਾਰ, ਟਰੈਕਟਰ ਉਹਨਾਂ ਦਾ ਚੋਣ ਨਿਸ਼ਾਨ ਹੈ ਔਰ ਉਹ ਕੰਪੇਨਿੰਗ ਕਰਦੇ ਨਜ਼ਰ ਆ ਰਹੇ ਨੇ। ਆਪਣੀ ਵਾਰਡ ਦੇ ਵਿੱਚ ਘਰ ਘਰ ਜਾ ਕੇ ਹਰੇਕ ਦੇ ਨਾਲ ਗੱਲਬਾਤ ਕਰ ਰਹੇ ਨੇ ਔਰ ਉਹਨਾਂ ਦੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਵੱਡਾ ਸਮਰਥਨ ਵੀ ਜਿਹੜਾ ਮਿਲਦਾ ਹੋਇਆ ਨਜ਼ਰ ਆ ਰਿਹਾ। ਉਹਦੇ ਵਾਰਡ ਦੇ ਮੈਂਬਰ ਜਿਹੜੇ ਨੇ ਉਹਦੇ ਨਾਲ ਇਸ ਟਾਈਮ ਗਲੀ ਦੇ ਵਿੱਚ ਉਹਨਾਂ ਦੇ ਨਾਲ ਸਮਰਥਨ ਕਰਦੇ ਹੋਏ ਤੁਸੀਂ ਇਸ ਟਾਈਮ ਦੇਖ ਰਹੇ ਹੋ। ਲਾਈਵ ਜਿਹੜੀਆਂ ਤਸਵੀਰਾਂ ਨੇ ਉਹ ਸੱਚਮੇਲ ਨਿਊਜ਼ ਪੰਜਾਬ ਦੇ ਉੱਤੇ ਔਰ ਇੱਕ ਵੱਡਾ ਇਕੱਠ ਇਹ ਦਰਸਾਉਂਦਾ ਹੈ ਕਿ ਬਾਈ ਜੀ ਨੂੰ ਪੂਰੀ ਸਪੋਰਟ ਹੈਗੀ ਆ, ਯਾਨੀ ਕਿ 11 ਨੰਬਰ ਵਾਰਡ ਦੇ ਵਿੱਚੋਂ, ਔਰ ਪੂਰਾ ਜੋਸ਼ ਹੈਗਾ ਆ।
ਜਿੱਤੇਗਾ ਬਈ ਜਿੱਤੇਗਾ।
ਪੂਰਾ ਇੱਕ ਜੋਸ਼ ਜਿਹੜਾ ਕਿ ਇਹਨਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਔਰ ਇਹਨਾਂ ਨੇ 11 ਨੰਬਰ ਵਾਰਡ ਦੇ ਵਿੱਚ ਜਿਹੜੀ ਇੱਕ ਕੰਪੇਨਿੰਗ ਸ਼ੁਰੂ ਕੀਤੀ ਹੋਈ ਹੈ। ਜਿਹੜੇ ਆਪਣੇ ਬਾਈ ਹੈਗੇ ਨੇ ਹਰਜੀਤ ਸਿੰਘ ਜੀ ਮਣੀ, 11 ਨੰਬਰ ਵਾਰਡ ਦੇ ਵਿੱਚ ਚੋਣ ਨਿਸ਼ਾਨ ਦਾ ਟਰੈਕਟਰ ਹੈਗਾ ਔਰ ਇੱਕ ਵੱਡਾ ਸਮਰਥਨ ਉਹਨਾਂ ਨੂੰ ਜਿਹੜਾ ਮਿਲਦਾ ਹੋਇਆ। ਇਸ ਟਾਈਮ ਤੁਸੀਂ ਦੇਖ ਰਹੇ ਹੋ 11 ਨੰਬਰ ਵਾਰਡ ਦੀਆਂ ਤਸਵੀਰਾਂ ਘੱਗੇ ਦੇ ਵਿੱਚ ਤੁਸੀਂ ਦੇਖ।